ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਇਸ ਵੇਲੇ ਬੱਲਨਵਾਲ ਸਾਡੇ ਗੁਰੂ ਕਾਲ ਕੰਮਚਤ ਦੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੋਈ ਜੇ ਸ਼ੈਤਾਨ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਹੁਨੇ ਵਾਲ ਏਰੀਆ ਦੇ ਵਿੱਚ ਹੀ ਰੰਗਦਾਸ ਏਰੀਆ ਦੇ ਵਿੱਚ ਸੀਗਾ ਅਸੀਂ ਉਦੋਂ ਲੰਘ ਪਾਣੀ ਪਚਾਦੇ ਸੀਗੇ ਜੋ ਹੀ ਬਿੰਦੂ 4 ਵਜੇ ਪਤਾ ਲੱਗਾ ਕਿ ਮੈਦ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲ ਜਿਹੜਾ ਆਪ ਮੈਦਾਨ 'ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿਦਾ ਅਸੀਂ ਸਾਡਾ ਕੰਮ ਨਬੇੜ ਕੇ ਮੈਦ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਰ ਜ਼ਿਲ੍ਹੇ ਦੇ ਚ ਇਨਾਲਾ ਜਿਹੜੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਵੇੜੇ ਹੋਣੇ ਆ ਕਾਲਾ ਕੱਡਿਆਂ ਨਵੇੜੇ ਦੀ ਹੋਣੀ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਹ ਸਹਿਜ ਰਾਸਿਕ ਬਦਾ ਦੀ ਮੇਰਾ ਆਪਣਾ ਪਲਵਾਦ ਇਸ ਪਰਿਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ ਪਰਵਾਸ ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤੱਕ ਆਤ ਇਹ ਮੈਰ ਬੱਜੀ ਨਾ ਮੈਂ ਉਹਨਾਂ ਤੱਕ ਮੈਰ ਤੇ ਰਹੂੰਗਾ ਆਪਣੇ ਪ੍ਰਧਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਦਿਆਂ ਨੇ ਨਹਿਰ ਬੰਨ ਕੇ ਜਿਹੜਾ ਜਾਣਾ ਅਰਦਾਸ ਕਰਿਓ ਸਾਦੇ ਜਾਨੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹਾਂ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਪਾਦ ਕੀਤਾ ਮੈਨੂੰ ਨਾਂ ਲੈਂਦਾ ਵੀ ਉਹਨਾਂ ਦਾ ਸ਼ਰਮ ਆਉਂਦੀ ਹੈ ਉਹ ਇਹਨੇ ਨੀਵੇਂ ਲੈਵਲ ਦੇ ਬੰਦੇ ਆ ਕੋ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਨਹੀਂ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ